ਲਗਾਤਾਰ ਪਿਛਲੇ 50 ਸਾਲਾਂ ਤੋਂ ਲੋਹੜੀ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਨਜ਼ਦੀਕ ਪਿੰਡ ਕੋਟ ਮੀਆਂ ਸਾਹਿਬ ਵਿੱਚ ਸਰਦਾਰ ਸੰਤੋਖ ਸਿੰਘ ਦੇ ਵੱਲੋਂ ਲੱਖਾਂ ਰੁਪਏ ਦੇ ਖਰਚੇ ਨਾਲ ਲਗਾਇਆ ਜਾ ਰਿਹਾ ਗੰਨੇ ਦੇ ਰਸ ਦਾ ਫ੍ਰੀ ਲੰਗਰ ਜੀ ਹਾਂ ਜਿੰਨਾ ਮਰਜ਼ੀ ਲੰਗਰ ਤੁਸੀਂ ਆਪਣੇ ਨਾਲ ਲੈ ਕੇ ਵੀ ਜਾ ਸਕਦੇ ਹੋ ਆਪਣੇ ਘਰ ਨੂੰ ਫ੍ਰੀ ਗੰਨੇ ਦਾ ਰਸ ਦਾ ਲੰਗਰ ਕੋਈ ਵੀ ਇੱਥੇ ਮਨਾਹੀ ਨਹੀਂ ਹੈ ਕਿਸੇ ਵੀ ਜਾਤ ਪਾਤ ਦਾ ਹੋਵੇ ਕੋਈ ਗਰੀਬ ਹੋਵੇ ਅਮੀਰ ਹੋਵੇ ਉਹਨਾਂ ਨੂੰ ਇਹ ਲੰਗਰ ਫ੍ਰੀ ਤੌਰ ਤੇ ਆਉਂਦਾ ਹੈ ਜਿੰਨਾ ਮਰਜੀ ਤੁਸੀਂ ਗੰਨੇ ਦਾ ਰਸ ਲੈ ਕੇ ਜਾ ਸਕਦੇ ਹੋ ਉਹਨਾਂ ਦੇ ਵੱਲੋਂ ਹਰ ਵਕਤ ਗੰਨੇ ਦਾ ਰਸ ਲੋਕਾਂ ਨੂੰ ਦਿੱਤਾ ਜਾਂਦਾ ਹੈ ਹਰ ਇਨਸਾਨ ਇੱਥੋਂ ਫ੍ਰੀ ਗੰਨੇ ਦਾ ਰਸ ਦਾ ਲੰਗਰ ਲੈ ਕੇ ਜਾ ਸਕਦਾ ਹੈ ਤੁਹਾਨੂੰ ਦੱਸ ਦਈਏ ਕਿ ਸਵੇਰੇ 9 ਵਜੇ ਤੋਂ ਹੀ ਆਪਣੇ ਕੋਲੋਂ ਜਨਰੇਟਰ ਚਲਾ ਕੇ ਸ਼ਾਮ ਤੱਕ ਜਦ ਤੱਕ ਲੋਕ ਆਉਂਦੇ ਰਹਿੰਦੇ ਨੇ ਉਦੋਂ ਤੱਕ ਇਹ ਗੰਨੇ ਦਾ ਰਸ ਦਾ ਲੰਗਰ ਇਦਾਂ ਹੀ ਚੱਲਦਾ ਰਹਿੰਦਾ ਹੈ ਮੇਰਾ ਨਾਮ ਅਮਨਦੀਪ ਸਿੰਘ ਤੇ ਡੈਡੀ ਜੀ ਦਾ ਨਾਮ ਸਰਦਾਰ ਸੰਤੋਪ ਸਿੰਘ ਇਹ ਭਾਜੀ ਜਿਹੜਾ ਵਾ ਗੰਨੇ ਦਾ ਆਸਾ ਇਹ ਕਿਵੇਂ ਮਤਲਬ ਮੰਦੇ ਵਿੱਚ ਆਇਆ ਵੀ ਜਿਹੜਾ ਅੱਜ ਲੋਹੜੀਆਂ ਦੇ ਦਿਨ ਜਿਹੜਾ ਵਾ ਲੋਕਾਂ ਨੂੰ ਜਿਹੜਾ ਫ੍ਰੀ ਲੈਣਾ ਇਹ ਦੀ ਸਾਡੇ ਪੈਦਾ ਹੋਣ ਤੋਂ ਪਹਿਲਾਂ ਦਾ ਹੀ ਫਾਦਰ ਸਾਹਿਬ ਸਾਡੇ ਡੈਡੀ ਜੀ ਚਲਾਉਂਦੇ ਰਹੇ ਨੇ ਸਰਦਾਰ ਸੰਤੋਖ ਸਿੰਘ ਤੇ ਸੰਤੋਖ ਸਿੰਘ ਦੇ ਫਾਦਰ ਦਾ ਨਾਮ ਸਰਦਾਰ ਲਾਲ ਸਿੰਘ ਹਾਂਜੀ ਇਹਕ ਮਤਲਬ ਹੈ ਕਿ ਸਦੀ ਲੱਗਣੀ ਵੀ ਮਾਰਕੀਟ ਦੇ ਵਿੱਚ 30 40 50 ਰੁਪਏ ਪ੍ਰਤੀ ਮੀਟਰ ਜਿਹੜੀ ਲੋਹ ਵੇਖਣਾ ਟੀਆ 100 ਤੋਂ ਵੱਧ ਜਿਹੜਾ ਗੋਰ ਵੇਖਣਾ ਚਾਹਤ ਹੈ। ਕਦੀ ਮੰਦ ਵਿੱਚ ਨੇ ਆ ਪਿਆ ਸੀ ਵੀ ਮਤਲਬ ਇਹਨਾਂ ਪਤਾ ਨਿਕਲਣ ਤਾਂ ਇੰਨਾ ਹੋਤੇ ਕਿ ਚੱਲ ਜਾਂਦਾ ਕਈ ਵਾਰ ਨਹੀਂ ਚਾਰ ਨਹੀਂ ਮਾ। ਨਾ ਨਾ ਕੋਈ ਵਿਚਾਰ ਨਹੀਂ ਜੀ ਮਹਾਰਾਜ ਦੀ ਕਿਰਪਾ ਨਾਲ ਮਹਾਰਾ ਹੀ ਨੇ ਸ਼ੁਰੂ ਕਰਾਇਆ ਕਿਲੇ ਵਾਲੇ ਮਹਾਰਾ ਹੀ ਨੇ ਡੈੜੀ ਦੀ ਹੁਣ ਉਹਦਾ ਨਾਮਦਾਨ ਲਿਆ ਸੀ। ਤੇ ਉੱਥੇ ਹੀ ਬਚਨ ਹੋਇਆ ਮਹਾਰਾਜ ਵੱਲੋਂ ਹੀ। ਭਾਈ ਲੋੜੀ ਦਾ ਦਿਹਾਰਾ ਸੀ। ਤਾਂ ਡਾਡੀ ਜੀ ਉੱਥੇ ਗਏ ਨੇ ਮੱਥਾ ਟੇਕਣ ਤੇ ਮਹਾਰਾਜ ਨੇ ਕਿਹਾ ਵੀ ਇੱਥੇ ਵੀ ਕਰਨਾ ਆਇਓ ਭਾਈ ਜਿੰਨਾ ਵੀ ਕਮਾਦ ਲਾਇਆ ਥੋੜਾ ਥੋੜਾ ਜਿੰਨਾ ਵੀ ਬਹੁਤਾ ਥੋੜਾ ਜੋ ਵੀ ਆ ਜੋ ਆਪਣੇ ਜਾ ਕੇ ਘਰ ਤੇ ਰੋ ਦਾ ਲੰਗਰ ਲਾਓ ਇਹਦੇ ਨਾਲ ਵੱਡੀ ਸੇਵਾ ਕੋਈ ਨਹੀਂ ਉਦੋਂ ਦਾ ਹੀ ਜਦੋਂ ਤੇ ਡਾਡੀ ਜੀ ਇਹ ਕੰਮ ਕਰਦੇ ਪਏ ਨੇ ਪਹਿਲਾਂ ਡੰਗਰਾਂ ਨਾਲ ਹੀ ਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਵਧਿਆ ਹੀ ਆ ਮਾਲਕੀ ਵਧਾਉਣ ਵਾਲਾ ਸਭ ਕੁਝ ਉਹੋ ਹੀ ਆ ਜੀ ਆਨੇ ਵੀ ਮਹਾਰਾਜ ਪਰਿਵਾਰ ਤੇ ਮਿਹਰ ਪਰਿਆ ਹੱਥ ਰੱਖੇ ਜੀਆਂ ਦੀ ਤੰਦਰੁਸਤੀ ਰੇ ਇਹ ਮਹਾਰਾਜ ਬਲ ਬਖਸ਼ੀ ਜਏ ਤੇ ਇਦਾਂ ਹੀ ਸੇਵਾ ਕਰਦੇ ਰਹੀਏ ਉਹ ਹੁਣ ਤਾਂ ਜੀ ਬਿਨੂ ਲੋਰਤ ਨਾ ਹਸਦਾ ਪਤਾ ਲੱਗੀ ਜਾਣ ਕਿ ਕਿੰਨੀ ਮਤਲਬ ਵੱਧੀ ਆ ਕਿ ਜਾਂ ਮਨ ਲੋਕ ਜੀ ਆਹ ਜਿੰਨਾ ਕੰਮ ਲਾਉਣਾ ਪੈਣਾ ਵਾਦਾ ਨਹੀਂ ਦਿਆ ਮਹਾਰਾਜ ਦੀ ਕਿਰਪਾ ਨਾਲ ਹਾਂਜੀ ਵਾਦਾ ਹੀ ਪਿਆ ਜੀ ਢਾਲ ਚਾਪ ਕੋਕੜਿਆਂ ਦਾ ਲੰਗਰ ਲੱਗਾ ਤੇ ਨਾਲ ਮਹਾਰਾਜ ਦੀ ਕਿਰਪਾ ਨਾਲ ਜੋ ਮਾਲਕ ਕਰਾਉਣਗੇ ਵਧਾਵਾਂਗੇ ਹੀ ਉਹ ਵਧਾਉਣਾ ਉਹਨਾਂ ਆਪ ਹੀ ਆ ਮਾਲਕ ਅੱਜ ਜਿਹੜਾ ਤੁਸੀਂ ਸਵੇਰੇ ਕਿੰਨੇ ਵੇਲੇ ਚੱਲ ਕਰ ਦਿੱਤਾ ਵਾਦ ਕਿੰਨੇ ਵੇਲੇ ਤੱਕ ਜਿਹੜਾ ਸਮਾਂ ਚੱਲੇਗਾ 9 ਵਜੇ ਚੱਲ ਪਿਆ ਅਸੀਂ ਨਾ ਉਹ 9.5 ਚਲਾਤਾ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਜਿੱਨਾ ਚ ਇੱਕ ਸੰਗਤ ਆਏਗੀ ਚੱਲੇਗਾ ਤੇ ਉਦਾਂ 5-6 ਵਜੇ ਜਾਂਦੇ ਨੇ ਜੇ ਮਾਨ ਲਗਾ ਦੇ ਤਾਂ ਕਿੰਨੇ ਮਤਲਬ ਨਹੀਂ ਸਕਦੇ ਜੜੀਆ ਮਤਲਬ ਉਹ ਦਿਨ ਤੋਂ ਹੋਂਦ ਸੀ ਬਲੇ ਆਈ ਗਿਆ ਕੋਈ ਮਰਦੇ ਹੁੰਦੇ ਨਹੀਂ ਆਈ ਆਈਆ ਤਾਂ ਕੋਈ ਨਹੀਂ ਜੇ ਵੀ ਆ ਤੁਹਾਡੇ ਸਾਹਮਣੇ ਸੰਗਤ ਆਈ ਜਾਂਦੀ ਆ ਜਾਈ ਜਾਂਦੀ ਆ ਹਾਂਜੀ ਇਹ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਰਹੇਗਾ ਜਿੱਨਾ ਜੇ ਕਮਾਲ ਕੋ ਬਲ ਬਖਸ਼ੇਗਾ ਉਹ ਤਕਰੀਬਨ ਜਿਹੜਾ ਵਾ ਜਿਹੜਾ 10-15 ਜਿਹੜਾ ਤੁਹਾਡਾ ਏਰੀਆ ਇਕ ਪੰਗਾ ਵਾ ਜਿੰਨਾ ਕੋਲ ਆਲਰੇਡੀ ਪਤਾ ਇਹਦੇ ਵਿੱਚ ਮਤਲਬ ਹੋਰ ਵੀ ਕੋਈ ਜਿਹੜਾ ਗੱਲੇ ਦਾ ਰਸ ਦੀ ਜਿਹੜੀ ਰਵਾ ਚੱਲ ਰਹੀ ਹੈ ਕਿ ਜਿਹੜਾ ਤੁਹਾਡੇ ਨਾਲ ਚੱਲ ਰਹੀ ਹੈ ਨਹੀਂ ਆਪਣੇ ਹੀ ਅਜੇ ਤੇ ਇੱਥੇ ਆਪਣੇ ਜੇ ਇੱਥੇ ਹੀ ਚੱਲਦੀ ਆ ਹਾਂਜੀ ਜਿਹੜਾ ਮਤਲਬ ਹੈਗਾ ਵਾ ਉਹ ਤਾਂ ਕਿ ਜਿਹੜਾ ਪਹਿਲਾਂ ਵੀ ਚੱਲਦਾ ਰਿਹਾ ਵਾ ਉਹ ਕੁਝ ਵੀ ਵੀਡੀਓ ਵਿੱਚ ਮੱਲਾ ਹੋ ਗਿਆ ਇਹਦੀ ਕਾਫੀ ਤੁਹਾਡੀ ਵੀਡੀਓ ਵੀਡੀਓ ਵਾਇਰਲ ਹੋ ਗਈ ਉਹਦੇ ਨਾਲ ਜਿਹੜਾ ਮਤਲਬ ਸਰਦ ਦਾ ਪਰਝਾਂਡ ਫੱਦਿਆ ਗਿਆ ਕਰ ਵਦਿਆ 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 ਹਾਂ ਅਰ ਡੇਰਾ ਬਾਬਾ ਨਾਨਕ ਤੋਂ ਆਏ ਦੇ ਨੇ ਮੁੰਡੇ ਤੇ ਚਲੋ ਬਾਕੀ ਜਿਹਦੇ ਕਰਮਾਂ ਚ ਉਹਨੇ ਲੈ ਹੀ ਜਾਣੀ ਜੇ ਜਿੱਥੇ ਜਿੱਥੇ ਮਹਾਰਾਜ ਨੇ ਦਾਣਾ ਪਾਣੀ ਲਿਖਿਆ ਨਾ ਉਹ ਖਾ ਹੀ ਜਾਣਾ ਹਰ ਇੱਕ ਨੂੰ ਮੁਲਹਾਰੋ ਮਤਲਬ ਜਿਆਦਾ ਜਿਹੜਾ ਵਿਅਕਤੀ ਆ ਰਿਹਾ ਕੋਈ ਮੁਲਜਾਤ ਪਾਸ ਦਾ ਕੋਈ ਨਾ ਨਾ ਕੋਈ ਜਾਤ ਪਾਤ ਦਾ ਨਹੀਂ ਜੀ ਮਹਾਰਾਜ ਨੇ ਇਹੋ ਹੀ ਤੇ ਚੀਜ਼ ਬਖਸ਼ੀ ਆ ਹਾਂਜੀ ਮਹਾਰਾਜ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹੋ ਹੀ ਤੇ 13 ਮੇਰ ਵਾਲਾ ਤੇ ਮਕਾਇਆ ਕੰਮ ਹਾਂਜੀ ਜਿੱਦਾਂ ਦਾ ਆਪਾਂ ਲਾ ਲਈਏ ਸਾਈ ਬਲਾਦਰੀ ਆ ਜਦ ਜੱਟ ਭਰਾਵਾ ਜਾਂ ਸਾਈ ਭਰਾਵਾ ਬਾਸ਼ਾ ਬਲਾਦਰੀ ਇਹਦੇ ਤੇ ਤੇਰ ਮੇਰ ਵਾਲਾ ਕੰਮ ਤੇ ਕੋਈ ਰੱਖਣਾ ਹੀ ਨਹੀਂ ਚਾਹੀਦਾ ਜਿੱਦਾਂ ਦੇ ਉਹਨਾਂ ਦੇ ਹਿਸਾਬ ਕਿਤਾਬਾ ਉਦਾਂ ਦੇ ਸਾਹ ਪ੍ਰਾਨ ਹਰਦੇ ਨੇ ਹਾਂਜੀ ਇੱਕ ਕਰਨ ਕਰਾਉਣ ਵਾਲਾ ਮਹਾਰਾਜੀ ਹੈ ਇਹਦੀ ਇਹ ਗੁਰੂ ਰਾਮਦਾਸ ਜੀ ਦੀ ਮਹਾਰਾਜੀ ਦੀ ਕਿਰਪਾ ਵਾ ਉਹਨਾਂ ਦੀ ਕਿਰਪਾ ਨਾਲ ਚੱਲਦਾ ਪਿਆ ਉਹ ਮੇਰ ਪਰਿਆ ਹੱਥ ਰੱਖਣ ਤਾਂ ਮਹਾਰਾਜ ਆਪ ਹੀ ਸੇਵਾ ਕਰਾਈ ਜਾਂਦਾ ਤੋ ਸਾਡੇ ਨਾਲ ਹੋਰ ਵੀ ਬਜ਼ੁਰਗ ਨੇ ਜੋ ਇਸ ਸਾਰੇ ਰਿਕਾਰਡਿੰਗ ਚਲਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਸੱਚਾ ਬਜ਼ੁਰਗ ਪੱਤੀ ਕਾਹ ਕਿ ਲੋਕੋ ਪਰ ਆਈ ਵੀ ਬਜ਼ੁਰਗ ਆਗੇ ਸਤੋ ਸੈਂਕ ਕਿੰਨੇ ਬਜ਼ੁਰਗ ਹੋਇਆ ਸਦਾ ਮੰਦੇ ਵਿੱਚ ਆ ਕਿੰਨਾ ਜਿਹਾ ਚਾਲ ਚੱਲਦਾ ਕਦੋਂ ਦਾ ਚੱਲਦਾ ਹੋਣਾ ਯਾਨੀ ਪਹਿਲਾਂ ਸ਼ੁਰੂ ਹੋ ਜਰਾ ਇਹ ਬੜੀ ਕੀ ਅਰਥੀ ਗੱਲ ਹੈ 40 ਚਾਹ ਜਾਂ 40 ਜਾਂ 50 ਸਾਲ ਹੋ ਗਏ ਉਦੋਂ ਡੱਗਰਾਂ ਦੀ ਵਾਈ ਉਸ ਦੀ ਪਰਿਚੇਤ ਸੀ ਕਰਨ ਦਾ ਉਹ ਇਹਨੂੰ ਚਲਾਉਂਦੇ ਜਿਹੜਾ ਇਤਿਹਾਸ ਕੀ ਮੇਰੇ ਕਦੇ ਕਿੱਦਾਂ ਸ਼ੁਰੂਆਤ ਹੋਇਆ ਧਿਆਜੋ ਨਾ ਮਾਰਨਿ ਖਿਆਰੇ ਵਈ ਆਖਿਆ ਸੀ ਤੇ ਕੀ ਕਰਨ ਆਏ ਹੋ ਇੱਥੇ ਦਰਸ਼ਕ ਕੋਈ ਨਹੀਂ ਤੁਸੀਂ ਚਲੋ ਜਾ ਕੇ ਤੇ ਜਿਹੜਾ ਜਿਹੜੇ ਕਮਾਲ ਲਾਇਆ ਜਾ ਕੇ ਤੇ ਸਾਂਤੀ ਸੇਵਾ ਕਰਦੇ ਬਿਲ ਜਲ ਦੇ ਚਲਾਓ ਤੇ ਜਿਹੜਾ ਹੈ ਕੋਈ ਮਾੜਾ ਆਏ ਗਰੀਬ ਆਏ ਤਗੜਾ ਆਏ ਉਹ ਖਾਲੀ ਨਾ ਜਾਏ ਤੇ ਇਹਨੂੰ ਬੋਲਣਾ ਨਹੀਂ ਮਹਾਂ ਪ੍ਰਸ਼ਰਵਾਪੀ ਹਾਂਜੀ ਹਾਂਜੀ ਉਹਨਾਂ ਦੇ ਉਹਨੂੰ ਤਾਂ ਬਹੁਤ ਫਰੇਜ ਉਹਦਾ ਕੰਮ ਚੱਲਣ ਦੇ ਆਏ ਕਿ ਕਿੰਨਾ ਮਤਲਬ ਜਿਹੜਾ ਦਾ ਕਿਸੇ ਸਮਾਦ ਯਾਰ ਲੱਗ ਜੇ ਹਾਂਜੀ ਕਿੰਨਾ ਮਤਲਬ ਸਮਾਦ ਯਾਰ ਲੱਗ ਜਾਵੇ ਕਮਾਲ ਪਹਿਲਾਂ ਵੀ ਗੱਲ ਹੁੰਦੀ ਹੁੰਦੀ ਹੈ ਤੇ ਦੋ ਢਾਈ ਕਿਨਾ ਆਸਾਨ ਲੱਗ ਜਾਂਦਾ ਆ ਹੁਣ ਵੇਖਾ ਉਹ ਤੋਂ ਤੁਰ ਕੇ ਆਉਣਾ ਵੱਧਿਆ ਚਾ ਗੰਨੇ ਪਏ ਤਾਂ ਗਿਆ ਜਿੱਦੇ ਜਿਹੜਾ ਮਤਲਬ ਉਦੋਂ ਤੋਂ ਲਾ ਕੇ ਹੁਣ ਤੱਕ ਮਤਲਬ ਸਾਕੇ ਤਰ ਜਾਣ ਪੜਿਆ ਕਿ ਕਿੰਨੇ ਵਧੀਆ ਹੁਣ ਪੜਾ ਆ ਪਹਿਲਾਂ ਘਾਟੀ ਪਹਿਲਾਂ ਲੋਕੀ ਆਮ ਕਮਾਲ ਲੰਦੇ ਹਾਂ ਤੇ ਉਦੋਂ ਗੱਲ ਕਿ ਘਾਟ ਆਉਂਦਾ ਹੈ ਕੋ ਗੰਨੇ ਲੈ ਆਉਂਦਾ ਹੈ ਕੋ ਫਰੀ ਲੈ ਆਉਂਦਾ ਹੈ ਕੋ ਸਬਜ਼ੀ ਲੈ ਆਉਂਦਾ ਹੈ ਤੇ ਲਈ ਜਾਂਦੇ ਹਾਂ ਤੇ ਜਿੰਨਾ ਕਿ ਨਹੀਂ ਹਨ ਬਾਸਰਾ ਕੋ ਉਤਰਦਾ ਹੀ ਜਾਂਦੇ ਜਿਹੜੇ ਕੋ 10 ਹੀ ਪਿੰਡਾਂ ਦੇ ਲਾਗੇ ਤੁੰਦੂ ਉੱਤਰਦਾ ਹੀ ਏਰੀਆ ਦਾ ਤੁਹਾਡੇ ਤੋਂ ਲਾਗ ਹੋਰ ਵੀ ਕੋਈ ਚੀਵਾ ਕਰਦਾ ਜਾਂ ਤੁਹਾਡੇ ਨੂੰ ਨਹੀਂ ਹੋਰ ਨਹੀਂ ਪਤਾ ਨਹੀਂ ਹੁਣ ਰੱਬ ਜਾਣਦਾ ਅਸੀਂ ਕਿਹੜੇ ਜਾਣਦੇ ਹਾਂ ਕਿ ਲੰਬੀ ਘਾੜੀ ਝਾੜੀ ਢਾਂਗ ਜੜੀ ਇਸੇ ਮਤਲਬ ਉਹ ਜਿਹੜਾ ਵਾ ਕਿ ਕਿਨੇ ਵੇੜਾ ਚੱਲੂ ਕੀਤਾ ਕਿ ਅੱਜ ਕਿਨੇ ਵੇੜਾ ਚੱਲੂ ਹੱਥ ਨੌਂ ਵਾ ਦੀ ਚਾਲੂ ਕਰਤਾ ਸੀ ਤੇ ਇਹੋ ਜਿਹਾ ਇੰਨਾ ਟਾਈਮ ਬੰਦ ਕਰਨ ਲੱਗਿਆ ਹੋ ਜਾਣਾ ਸੰਗਤ ਆਉਂਦੀ ਰਹੇ ਕਿ ਚੱਲਦਾ ਰਹਿਣਾ ਇਹਦੇ ਵਿੱਚ ਕੋਈ ਲਿਮਟ ਰੱਖੀ ਹੈ ਕੋਈ ਡੋਜ਼ ਰੱਖੀ ਕੋਈ ਇੰਨੀ ਖਰਚਦਾ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਜਿੰਨੀ ਮਰਜ਼ੀ ਕਰ ਜਿੰਨੀ ਬਾਜ਼ੀ ਚਾਹੇ ਅੱਲਾਹ ਅੱਲਾਹ ਕੋਈ ਨਾ ਹੋਣੀ ਨਹੀਂ ਨਾ ਕੋਈ ਜਿੰਨੀ ਮਰਜ਼ੀ ਕਰ ਜਿੰਨੀ ਬਾਜ਼ੀ ਚਾਹੇ A1 ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਜੀਪੁਰ ਦੀ ਖਾਸ ਰਿਪੋਰਟ